ਨਮਸਕਾਰ, ਤੁਸੀਂ ਵੇਖ ਰਹੇ ਹੋ ਪੰਜਾਬੀ ਲਾਈਵ ਨਿਊਜ਼। ਖਬਰ ਅੰਮ੍ਰਿਤਸਰ ਤੋਂ ਹੈ। ਅੰਮ੍ਰਿਤਸਰ ਦਿਹਾਤੀ ਅਧੀਨ ਪੈਂਦੇ ਪਿੰਡ ਚਿੰਤਕੋਟ ਵਿਖੇ ਲਵ ਜਿਹਾਦ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਪਰਿਵਾਰ ਨੇ ਈਸਾਈ ਪਾਸਟਰ ਉੱਤੇ ਲਵ ਜਿਹਾਦ ਕਰਵਾਉਣ ਦੇ ਇਲਜ਼ਾਮ ਲਗਾਏ ਹਨ। ਉਹਨਾਂ ਕਿਹਾ ਕਿ ਹਿੰਦੂ ਸਮਾਜ ਦੀਆਂ ਗਰੀਬ ਧੀਆਂ ਨੂੰ ਵਰਗਲਾ ਕੇ ਕ੍ਰਿਸਚਨ ਮੁੰਡਿਆਂ ਨਾਲ ਵਿਆਹ ਕਰਵਾਇਆ ਜਾ ਰਿਹਾ ਹੈ। ਤੁਸੀਂ ਵੇਖੋ ਪੂਰੀ ਵੀਡੀਓ, ਕੀ ਹੈ ਮਾਮਲਾ।
ਹਾਂਜੀ ਬਾਬਾ ਜੀ, ਆਪਣਾ ਨਾਮ ਦਿਓ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸੰਨੀ ਸਹੋਤਾ, ਵਾਈਸ ਚੇਅਰਮੈਨ ਪੰਜਾਬ ਭਗਵਾਨ ਵਾਲਮੀਕ ਸ਼ਕਤੀ ਦਲ ਤੋਂ। ਜੋ ਨਿਰਮਲ ਮਸੀਹ ਪਾਸਟਰ ਨੇ, ਉਹਨਾਂ ਨੇ ਆਪਣਾ ਇਹ ਸਾਡੇ ਜਿਹੜੇ ਭਾਈ ਸਾਹਿਬ ਨੇ, ਇਹਨਾਂ ਦੀ ਬੇਟੀ ਦਾ ਵਿਆਹ ਕਰਵਾਇਆ ਤੇ ਉਹਨਾਂ ਦਾ ਧਰਮ ਪਰਿਵਰਤਨ ਕਰਵਾਇਆ। ਬਹੁਤ ਹੀ ਗਲਤ ਗੱਲ ਹੈ ਜੀ, ਗ- ਗਲਤ ਗੱਲ ਹੈ। ਪਾਸਟਰ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਉਹ ਧੱਕੇ ਦੇ ਨਾਲ ਇਹ ਇਹਨਾਂ ਦੀ ਲੜਕੀ ਨੂੰ ਬਹਿਲਾ ਬਹਿਲਾ ਕੇ ਵਿਆਹ ਕਰਵਾਤਾ, ਜੋ ਬਹੁਤ ਹੀ ਗਲਤ ਗੱਲ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਜਲਦ ਤੋਂ ਜਲਦ ਉੱਥੇ ਨਿਰਮਲ ਮਸੀਹ ਤੇ ਕਾਰਵਾਈ ਕੀਤੀ ਜਾਵੇ, ਪਾਸਟਰ ਤੇ। ਜੇ ਨਹੀਂ ਕਾਰਵਾਈ ਕਰਨਗੇ, ਫਿਰ ਅਸੀਂ ਧਰਨਾ ਰੋਸ ਪ੍ਰਦਰਸ਼ਨ ਕਰਾਂਗੇ, ਕਿਉਂਕਿ ਦਿਨੋਂ ਦਿਨ ਇਹ ਪਾਸਟਰ ਧਰਮ ਪਰਿਵਰਤਨ ਬਹੁਤ ਜ਼ਿਆਦਾ ਹੋ ਰਿਹਾ, ਜੋ ਕਿ ਨਹੀਂ ਹੋਣਾ ਚਾਹੀਦਾ। ਇਹ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੇਰਾ ਨਾਮ ਲੱਕੀ ਵਾ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ।
ਅੱਜ ਕਿਹੜੇ ਮੁੱਦੇ ਨੂੰ ਲੈ ਕੇ?
ਅੱਜ ਜੀ ਮਸਲਾ ਜੀ ਲਵ ਜਿਹਾਦ ਦਾ, ਜਿਹੜਾ ਕ੍ਰਿਸਚਨ ਪਾਸਟਰ ਜਿਹੜਾ ਹੈਗਾ ਵਾ ਨਿਰਮਲ ਮਸੀਹ, ਜਿਹੜਾ ਵਾ ਆਪਣਾ ਚਿੰਤਕੋਟ ਤੋਂ ਵਾ, ਕਿਉਂਕਿ ਇਹ ਦੇਖਿਆ ਜਾ ਰਿਹਾ ਵਾ ਕਿ ਵੀ ਕ੍ਰਿਸਚਨ ਪਾਸਟਰਾਂ ਵੱਲੋਂ ਲਗਾਤਾਰ ਹੀ ਕਿਸੇ ਨਾ ਕਿਸੇ ਅੰਧ ਵਿਸ਼ਵਾਸ 'ਚ ਫੈਲਾ ਕੇ ਲੋਕਾਂ ਦਾ ਕਨਵਰਜਨ ਜਿਹੜਾ ਬਹੁਤ ਵੱਡੇ ਲੈਵਲ ਤੇ ਕਰਾਇਆ ਜਾ ਰਿਹਾ ਵਾ। ਕਦੀ ਬਿਮਾਰੀਆਂ ਦਾ ਜਾਂ ਕਦੀ ਭੂਤ ਪ੍ਰੇਤਾਂ ਦਾ ਕਰਕੇ ਤੇ ਕਿਸੇ ਤਰੀਕਾ ਦਾ ਵੀ ਨਾ ਲੋਕਾਂ ਨੂੰ ਵਰਗਲਾ ਕੇ ਜਿਹੜਾ ਇਹ ਕਨਵਰਜਨ ਕਰਵਾਇਆ ਜਾ ਰਿਹਾ ਵਾ। ਔਰ ਲਵ ਜਿਹਾਦ ਦਾ ਜਿਹੜਾ ਮੁੱਦਾ ਇਸ ਟਾਈਮ ਬਹੁਤ ਜ਼ਿਆਦਾ ਭਖਿਆ ਪਿਆ ਵਾ। ਔਰ ਇਹ ਹਰਜੀਤ ਸਿੰਘ ਜੀ ਆ, ਇਹਨਾਂ ਦੀ ਬੇਟੀ ਜਿਹੜੀ ਆ ਇਬਨ ਕਲਾਂ ਦੇ ਵਾਸੀ ਆ। ਇਹ ਲਵ ਜਿਹਾਦ ਦੇ ਵਿੱਚ ਇਹਨਾਂ ਦੀ ਬੇਟੀ ਨੂੰ ਫਸਾਇਆ ਗਿਆ ਵਾ। ਲ- ਲੜਕਾ ਜਿਹੜਾ ਵਾ ਲਖਬੀਰ ਮਸੀਹ ਆ, ਉਸੇ ਹੀ ਪਿੰਡ ਦੇ ਵਿੱਚ ਇਬਨ ਕਲਾਂ ਦੇ ਵਿੱਚ ਉਹਦੀ ਦੁਕਾਨ ਵੀ ਆ ਔਰ ਉਸੇ ਹੀ ਪਿੰਡ ਦਾ ਉਹ ਵਾਸੀ ਆ। ਔਰ ਨਿਰਮਲ ਮਸੀਹ ਦੇ ਕਹਿਣ ਤੇ ਜਿਹੜਾ ਵਾ ਧਰਮ ਪਰਿਵਰਤਨ ਦੇ ਵਿੱਚ, ਲਵ ਜਿਹਾਦ ਦੇ ਵਿੱਚ ਉਹਨੂੰ ਫਸਾਇਆ ਗਿਆ ਵਾ, ਕੁੜੀ ਕਾਜਲ ਆ ਜਿਹੜੀ। ਔਰ ਚਾਰ ਤਰੀਕ ਨੂੰ ਜਿਹੜੀ ਇਹ ਕੁੜੀ ਇਹਨਾਂ ਨੂੰ ਅ, ਇਹਨਾਂ ਦੀ ਕੁੜੀ ਨੂੰ ਲੈ ਕੇ ਉਹ ਫਰਾਰ ਹੋ ਗਿਆ ਵਾ। ਔਰ ਇੱਥੇ ਮੈਂ ਵਿਸ਼ੇਸ਼ ਤੌਰ ਤੇ ਦੱਸਣ ਜਾਵਾਂ ਚਾਹਾਂਗਾ ਕਿ ਜਿਹੜਾ ਇਹ ਵੈਦਿਕ ਕਲਿਆਣ ਸਮਿਤੀ ਆ ਜਿਹੜੀ ਉੱਤਰ ਪ੍ਰਦੇਸ਼ ਦੀ ਆ ਜੀ, ਮਿਤੀ ਚਾਰ ਤਰੀਕ ਨੂੰ ਜਿਹੜਾ ਉਹਦੀ ਮੈਰਿਜ ਹੋ ਰਹੀ ਆ ਔਰ ਚਾਰ ਤਰੀਕ ਨੂੰ ਹੀ ਲੜਕੀ ਜਿਹੜੀ ਇੱਥੋਂ ਫਰਾਰ ਹੋਈ ਹੈ ਉਹ ਉਹਦੇ ਨਾਲ ਮੁੰ- ਮੁੰਡੇ ਦੇ ਨਾਲ। ਔਰ ਜਿਹੜੀ ਮੈਰਿਜ ਰਜਿਸਟ੍ਰੇਸ਼ਨ ਹੋਈ ਆ ਜਿਹੜੀ ਉੱਥੋਂ ਦੀ, ਉਹ ਵੀ ਮਿਤੀ ਚਾਰ ਤਰੀਕ ਦੀ ਆ। ਔਰ ਇੱਥੇ ਹੀ ਆਪ ਜਿਹੜਾ ਪਰਿਵਾਰ ਨੂੰ ਜਿਹੜਾ ਖਦਸ਼ਾ ਵਾ ਕਿ ਜਿਹੜੀ ਇਹ ਇਨਫੋਰਮੇਸ਼ਨ ਹੈ ਜਿਹੜੀ ਇਹ ਬਿਲਕੁਲ ਰੋਂਗ ਹੈਗੀ ਆ, ਕਿਉਂਕਿ ਇੱਕ ਦਿਨ ਦੇ ਵਿੱਚ ਹੀ ਅੰਮ੍ਰਿਤਸਰ ਤੋਂ ਗਾਜ਼ੀਆਬਾਦ ਜਾਣਾ ਪੋਸੀਬਲ ਨਹੀਂ ਹੈਗਾ।
ਨਹੀਂ, ਦੋਵੇਂ ਜਿਹੜੇ ਵਸਨੀਕ ਨੇ ਇੱਥੇ ਪੰਜਾਬ ਦੇ ਨੇ ਤੇ ਉੱਧਰ ਜਾ ਕੇ ਯੂਪੀ 'ਚ ਕਿਉਂ ਵਿਆਹ?
ਦੇਖੋ ਜੀ, ਇਹਦੀ ਪਾਸਟਰ ਦਾ ਇੱਕ ਚੈਨਲ ਜਿਹੜਾ ਵਾ ਨੈਕਸਸ ਬਹੁਤ ਵੱਡਾ ਵਾ, ਕਿਉਂਕਿ ਲਵ ਜਿਹਾਦ ਦਾ ਜਿਹੜਾ ਇੱਕ ਤੁਹਾਨੂੰ ਪਤਾ ਨੈਕਸਸ ਬਹੁਤ ਵੱਡਾ ਵਾ, ਬਹੁਤ ਵੱਡੇ ਲੈਵਲ ਤੇ ਜਿਹੜਾ ਲੋਕਾਂ ਦਾ ਕਿਹੜਾ ਕਨਵਰਜਨ ਕੀਤਾ ਜਾ ਰਿਹਾ ਵਾ। ਔਰ ਕੁੜੀਆਂ ਮੁੰਡਿਆਂ ਨੂੰ ਵੀ ਇਸ ਵਿਸ਼ੇ 'ਚ ਫਸਾਇਆ ਜਾ ਰਿਹਾ ਵਾ ਔਰ ਇਸ ਤੋਂ ਵੱਡਾ ਜਿਹੜਾ ਵਾ ਕਿ ਉਹ ਕੋਈ ਮੁੱਦਾ ਨਹੀਂ ਗਾ ਜਿਹੜਾ ਅ, ਨੌਜਵਾਨ ਕੁੜੀਆਂ ਮੁੰਡਿਆਂ ਨੂੰ ਇੱਕ ਦੂਜੇ ਦੇ ਪ੍ਰੇਮ ਜਾਲ ਦੇ ਵਿੱਚ ਫਸਾ ਕੇ ਉਹਨਾਂ ਦਾ ਜਿਹੜਾ ਕਨਵਰਜਨ ਕਰਵਾਇਆ ਜਾ ਰਿਹਾ ਵਾ। ਉਹਦਾ ਤਾਜ਼ਾ ਜਿਹਾ ਉਦਾਹਰਨ ਜਿਹੜਾ ਇਹੀ ਹੈ ਕਿ ਉਹਨਾਂ ਦਾ ਨੈਕਸਸ ਐਡਾ ਜ਼ਬਰਦਸਤ ਹੈਗਾ। ਦੇਖੋ, ਇੱਕੋ ਦਿਨ ਸੇਮ ਡੇ ਹੀ ਕੁੜੀ ਇੱਥੋਂ ਜਾਂਦੀ ਹੈ, ਸ਼ਨੀਵਾਰ ਚਾਰ ਤਰੀਕ ਨੂੰ ਇੱਥੋਂ ਗਈ ਆ ਔਰ ਉਸੇ ਹੀ ਸਾਢੇ ਗਿਆਰਾਂ ਵਜੇ ਇੱਥੋਂ ਗਈ ਆ। ਬਾਬਾ ਜੀ ਫੜਨਾ ਜਰਾ, ਸਾਢੇ ਗਿਆਰਾਂ ਇੱਥੋਂ ਗਈ ਆ ਔਰ ਚਾਰ ਤਰੀਕ ਨੂੰ ਉਹਦੀ ਮੈਰਿਜ ਰਜਿਸਟ੍ਰੇਸ਼ਨ ਵੀ ਹੋ ਜਾਂਦੀ ਹੈ।
ਇਹ ਤੁਹਾਡੇ ਕੋਲ ਕਿੱਥੇ ਹੱਥ ਲੱਗੇ ਜੀ ਸਾਰੇ ਬੰਦੇ?
ਇਹ ਸਾਡੇ ਜੀ ਕੋਈ ਆਪਣੇ ਖਾਸ ਹੀ ਸੀਗੇ ਜੀ ਉਹਨਾਂ ਦੇ ਪਰਿਵਾਰ ਦੇ ਜਿਹੜੇ, ਜਿਨ੍ਹਾਂ ਨੇ ਇਨਫੋਰਮੇਸ਼ਨ ਉਹਨਾਂ ਨੂੰ ਦਿੱਤੀ ਆ ਔਰ ਭੇਜੇ ਆ। ਔਰ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ, ਐਸਐਸਪੀ ਸਾਹਿਬ ਨੂੰ ਵੀ ਮਿਲੇ ਆ ਅਸੀਂ, ਉਹਨਾਂ ਕੋਲ ਇਹੀ ਮੰਗ ਕੀਤੀ ਹੈ ਕਿ ਜਿਹੜੇ ਇਹ ਡਾਕੂਮੈਂਟ ਆ ਇਹਨਾਂ ਦੀ ਜਾਂਚ ਕਰਾਈ ਜਾਵੇ ਔਰ ਜਿਹੜਾ ਨਿਰਮਲ ਸਿੰਘ ਪਾਸਟਰ ਆ ਔਰ ਲਖਬੀਰ ਸਿੰਘ ਆ ਉਹ, ਕਿਉਂਕਿ ਨਿਰਮਲ ਸਿੰਘ ਪਾਸਟਰ ਆ ਜੋ ਉਹ ਘਰੋਂ ਫਰਾਰ ਹੋ ਚੁੱਕਾ ਵਾ ਔਰ ਘਰ ਤੋਂ ਇੱਕ ਵਾਰੀ ਪਰਿਵਾਰ ਮਿਲਣ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਵੀ ਉਹ ਘਰ ਵੀ ਨਹੀਂ ਮਿਲਦਾ ਪਿਆ। ਔਰ ਅਸੀਂ ਚਾ- ਪ੍ਰਸ਼ਾਸਨ ਕੋ, ਐਸਐਸਪੀ ਸਾਹਿਬ ਕੋ ਅਸੀਂ ਇਹੀ ਮੰਗ ਕੀਤੀ ਹੈ ਕਿ ਵੀ ਜਿਹੜੇ ਇਹ ਲੋਕ ਜਿਹੜੇ ਆ, ਜਿਹੜੇ ਕਨਵਰਜਨ ਕਰਾ ਰਹੇ ਆ, ਲਵ ਜਿਹਾਦ ਦਾ ਜਿਹੜਾ ਕਨਵਰਜਨ ਕਰਾ ਰਹੇ ਆ, ਇਹਨਾਂ ਤੇ ਜਿਹੜੀ ਕ- ਨਕੇਲ ਕੱਸੀ ਜਾਵੇ ਔਰ ਇਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਕਿਸੇ ਦੇ ਵੀ ਧੀ ਪੁੱਤ ਦੇ ਨਾਲ ਇਦਾਂ ਨਾ ਹੋਵੇ।
ਪ੍ਰਸ਼ਾਸਨ ਕੋ ਕੀ ਆਸ਼ਵਾਸਨ ਦਵਾ ਮਿਲਿਆ ਜੀ?
ਪ੍ਰਸ਼ਾਸਨ ਕੋਲ ਇਹੀ ਆਸ਼ਵਾਸਨ ਮਿਲਿਆ ਵਾ ਕਿ ਇਹ ਜਿਹੜੇ ਡਾਕੂਮੈਂਟ ਆ ਜਿਹੜਾ ਇਹਨਾਂ ਦਾ ਜਿਹੜਾ ਇਹਨਾਂ ਦੀ ਘੋਖ ਕਰਵਾਈ ਜਾਏਗੀ ਔਰ ਗਲਤ ਪਾਏ ਜਾਣ ਤੇ ਜਿਹੜਾ ਪਾਸਟਰ ਆ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜੀਤ ਸਿੰਘ,
ਕਿੱਥੋਂ ਦੇ
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਪਿੰਡ ਇਬਨ ਕਲਾਂ ਤੋਂ।
ਰਹਿਣ ਵਾਲੇ?
ਹਾਂਜੀ, ਕੀ ਗੱਲ ਹੋਈ ਭਾਜੀ?
ਇਬਨ ਕਲਾਂ ਤੋਂ ਇਹ ਮੁੰਡੇ ਨੇ ਲੜਕੀ ਭਜਾ ਕੇ ਖੜੀ ਆ ਤੇ ਪਾਸਟਰ ਨੇ ਸਰ ਦਿੱਤੀ ਇਹਨਾਂ ਨੂੰ।
ਹਾਂਜੀ।
ਸਾਰਾ ਪਾਸਟਰ ਦਾ ਕੰਮ ਆ। ਉਹਨੇ ਸਾਨੂੰ ਨਹੀਂ ਦੱਸਿਆ ਵੀ ਲੜਕੀ ਸਾਡੇ ਕੋਲ ਆ, ਲੜਕੀ ਉਹਨਾਂ ਦੇ ਕੋਲ ਰੱਖੀ ਉਹਨਾਂ।
ਪਾਸਟਰ ਕੋਲ?
ਹਾਂਜੀ।
ਅੱਛਾ, ਪਹਿਲਾਂ ਉਹਨਾਂ ਨੇ ਰੱਖੀ ਸੀ ਆਪਦੇ ਕੋਲ,
ਹਾਂਜੀ ਹਾਂਜੀ।
ਤੁਹਾਨੂੰ
ਉਸ ਤੋਂ ਬਾਅਦ?
ਚਾ ਲੜਕੀ ਵੀ ਲੜਕਾ ਵੀ ਉੱਥੇ ਰਹੇ ਆ।
ਕਦੋਂ ਪਤਾ ਲੱਗਾ?
ਅੱਛਾ।
ਚਾਰ ਪੰਜ ਦਿਨ ਚਾਰ ਇਹਨੇ ਸਾਨੂੰ ਖਰਾਬ ਕੀਤਾ ਵਾ।
ਹੂੰ।
ਬਾਅਦ 'ਚ ਇਹਨਾਂ ਦੇ ਆ ਪਾਤੇ ਨੇ ਵੀ ਆ ਮੈਰਿਜ ਹੋ ਗਈ ਹੈ।
ਅੱਛਾ, ਤੇ ਹੁਣ ਉਹ ਲੜਕਾ ਤੇ ਲੜਕੀ ਕਿੱਧਰ ਯੂਪੀ ਵਾਲੀ ਸਾਈਡ ਚਲ ਗਏ?
ਹਾਂਜੀ। ਹਾਂਜੀ, ਉੱਧਰ ਚਲੇ ਗਏ ਜੀ।
ਮੁੰਡਾ ਵੀ ਇੱਥੋਂ ਦਾ ਰਹਿਣ ਵਾਲਾ ਸੀ?
ਹਾਂਜੀ, ਇੱਕੇ ਪਿੰਡ ਦੇ ਆ।
ਅੱਛਾ, ਤੇ ਪਾਸਟਰ ਕਿੱਥੋਂ ਦਾ ਰਹਿਣ ਵਾਲਾ?
ਪਾਸਟਰ ਚਿੰਤਕੋਟ।
ਚਿੰਤਕੋਟੇ ਕਿਤੇ ਪਤਾ ਇੱਥੋਂ ਦਾ ਹੀ ਉਹ ਵੀ?
ਹਾਂਜੀ ਹਾਂਜੀ।
ਅੱਛਾ।
ਅਤੇ ਜਿਹੜਾ ਮੇਰੇ ਨਾਲ ਵੀਰ ਭਰਾ ਤੁਰਦਾ, ਉਹਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰਦੇ ਆ।
ਹੂੰ।
ਉਹਨਾਂ ਦੇ ਵੀ ਕਹਿੰਦੇ ਪਰਚੇ ਕਰਾ ਦੇਣੇ, ਆਹ ਕਰ ਦੇਣਾ, ਉਹ ਕਰ ਦੇਣਾ।
ਤੁਹਾਡੀ ਕੁੜੀ ਕਿੰਨੇ ਸਾਲਾਂ ਦੀ ਹੈ?
ਨਾ ਇਹਨਾਂ ਥਾਣੇ 'ਚ ਸਾਡੀ ਕੋਈ ਚੱਲਣ ਦਿੱਤੀ ਹੈ, ਸੁਣਵਾਈ ਹੋਣ ਦਿੱਤੀ।
ਕੁੜੀ ਕਿੰਨੇ ਸਾਲਾਂ ਦੀ ਤੁਹਾਡੀ?
ਬਾਈ ਸਾਲ ਦੀ।
ਮੈਂ ਪੂਰੀ ਗੁੰਡਾਗਰਦੀ ਕਰਦੇ ਆ ਜਾਂ ਕੋਈ
ਹਾਂਜੀ, ਗੁੰਡਾਗਰਦੀ ਵਾਲਾ ਕੰਮ ਹੈ ਜੀ। ਮਾਰ ਕੇ ਕਹਿੰਦੇ ਵੀ ਇਹਦੇ ਕੋਈ ਨਾਲ ਨਾ ਤੁਰੇ। ਉਹਨਾਂ ਨੂੰ ਦਬਾਉਣਾ ਚਾਹੁੰਦੇ, ਬਹਾਉਣਾ ਚਾਹੁੰਦੇ ਵੀ ਇਹ ਕੀ ਕਰ ਲੂਗਾ। ਕੱਲ੍ਹ ਘਰੇ ਗਏ ਆ, ਹੱਥ ਪੱਲਾ ਜੋੜਿਆ ਵਾ ਇੰਨੇ ਬੰਦਿਆਂ ਨੇ।
ਤੇ ਇਹ ਇਹ ਪਾਸਟਰ ਨੇ ਫਿਰ ਅਹ, ਇਹਨਾਂ ਦੀ ਲਵ ਮੈਰਿਜ ਕਰਾਈ ਆ, ਤੇ ਉਹ ਮੁੰਡਾ ਕ੍ਰਿਸਚਨ ਭਾਈਚਾਰੇ ਚੋਂ?
ਹਾਂਜੀ।
ਅੱਛਾ, ਤੁਸੀਂ ਕਿਹੜੇ ਧਰਮ?
ਅਸੀਂ ਬਾ ਬਾਲਮੀਕ ਸਿੰਘ ਆ।
ਸਿੱਖ ਬਾਲਮੀਕ ਸਿੰਘ ਜੀ ਤੁਸੀਂ, ਠੀਕ ਠੀਕ।
ਬਾਲਮੀਕ, ਹਾਂਜੀ।
ਮੈਂ ਤੁਹਾਨੂੰ ਧੋਖੇ ਮਤਲਬ ਧੋਖੇ 'ਚ ਕੀ?
ਗੁਰੂ ਬਾਲਮੀਕ ਨੂੰ ਮੰਨਦੇ ਹਾਂ ਅਤੇ ਇਹਨਾਂ ਧੋਖੇ 'ਚ ਇਹ ਕੰਮ ਕੀਤਾ।
ਹੂੰ।